ਇਹਦੀ ਬੋਲਬਾਣੀ ਸੋਚ ਲਿਓ ਤੇ ਦੇਖ ਲਿਓ ਵੀ ਅਸੀਂ 9 ਮਹੀਨੇ ਕਾਹਦੇ ਲਈ ਚੁੱਪ ਸੀਗੇ, ਠੀਕ ਹੈ ਨਾ? ਤੇ ਇਹਦਾ ਗੱਲ ਕਰਨ ਦਾ ਸਟਾਈਲ ਤੇ ਇਹਦੇ ਦਿਮਾਗ ਨੂੰ ਕੀ ਫਤੂਰ ਚੜ੍ਹਿਆ ਹੋਇਆ ਆ, ਸਾਰਾ ਸੁਣ ਲਿਓ ਤੁਸੀਂ, ਕੀ ਕਰਦਾ ਇਹ, ਕਿੱਦਾਂ ਬੋਲਦਾ, ਕੀ ਕਹਿੰਦਾ, ਜਿਨ੍ਹਾਂ ਨਾਲ ਬਹਿ ਕੇ ਖਾਂਦਾ। ਹੈਲੋ। ਹਾਂ ਹਾਂ ਵੀਰੇ।
ਰਾਤੀ ਨਾ ਕੋਈ ਗੱਲ ਹੋਈ ਸੀ ਮੇਰੀ ਸੰਦੀਪ ਵੀਰੇ ਨਾਲ।
ਹਾਂ।
ਠੀਕ ਹੈ, ਤੇ ਮੈਂ ਸੰਦੀਪ ਵੀਰੇ ਨੂੰ ਕਿਹਾ ਸੀ ਵੀ ਤੂੰ ਇੱਕ ਪਾਸਾ ਕਰ ਲੈ, ਮੇਰਾ ਵੱਡਾ ਭਰਾ ਬਣਿਆ।
ਹਾਂ।
ਜਾਂ ਮੇਰੇ ਨਾਲ ਝੂਠ ਨਾਲ ਰੱਖ ਲੈ, ਅੰਨੀ ਨਾਲ, ਜਾਂ ਮੇਰੇ ਨਾਲ ਰੱਖ ਲੈ।
ਠੀਕ ਹੈ।
ਠੀਕ ਹੈ, ਸਵੇਰੇ ਆਇਆ ਸੀ ਵੀਰਾ ਘਰੇ।
ਹਾਂ।
ਕਿਉਂਕਿ ਮੇਰੇ ਮਾਂ ਪਿਓ ਦੇ ਨਾਲ ਨਾਲ ਉਹਦੇ ਵੀ ਮਾਂ ਪਿਓ ਨੇ।
ਬਿਲਕੁਲ।
ਉਹਨੇ ਕੁਝ ਗੱਲਾਂ ਵੈਰੀਫਾਈ ਕਰਨੀਆਂ ਸੀਗੀਆਂ।
ਹਾਂ।
ਜਿਹੜੇ ਦਿਨਾਂ ਦੇ ਵਿੱਚ ਉਹ ਸੰਦੀਪ ਵੀਰਾ ਚੱਕਿਆ ਗਿਆ ਸੀ, ਕੀ ਹੋਇਆ ਸੀ, ਤੁਸੀਂ ਲੋਕਾਂ ਨੇ ਕੀ ਉਹਦੇ ਕੰਨ ਭਰੇ ਸੀ, ਸੱਚਾਈ ਕੀ ਸੀ, ਕੁਝ ਗੱਲਾਂ ਵੈਰੀਫਾਈ ਕਰਨੀਆਂ ਸੀ।
ਹਾਂ। ਹਾਂ। ਠੀਕ ਹੈ।
ਠੀਕ ਹੈ।
ਠੀਕ ਹੈ।
ਹੁਣ ਤੂੰ ਇੱਕ ਗੱਲ ਮੇਰੀ ਯਾਦ ਰੱਖੀਂ।
ਹਾਂ।
ਤੈਨੂੰ ਲੱਗਦਾ ਹੋਊਗਾ ਤੂੰ ਮੇਰੇ ਸ਼ਹਿਰ ਦੇ ਵਿੱਚ, ਮੇਰੇ ਘਰ ਦੇ ਕੋਲ 50 ਬੋਰਡ ਆਪਣੇ ਲਾ ਕੇ ਵੀ ਤੂੰ ਕੋਈ ਸ਼ੇਖੀ ਮਾਰ ਲੇਗਾ।
ਹਾਂ। ਹਾਂ।
ਇਹ ਗੱਲ ਮੇਰੀ ਜ਼ਿੰਦਗੀ 'ਚ ਯਾਦ ਰੱਖੀਂ।
ਕਿਹੜਾ ਬੋਰਡ ਲੱਗਿਆ ਮੇਰਾ?
ਤੇਰੇ, ਸੁਣ ਲੈ ਰਾਜੇ, ਗੱਲ ਸੁਣ ਮੇਰੀ।
ਬੋਰਡ ਲੱਗਿਆ ਪਹਿਲਾਂ ਦੱਸ ਕੋਈ।
ਉਹ ਸੁਣ ਤਾਂ ਲੈ, ਤੂੰ ਜਦੋਂ 21 ਤਰੀਕ ਨੂੰ ਇੱਥੇ ਆਏਗਾ ਨਾ, ਤੈਨੂੰ ਸਾਰੇ ਪਾਸੇ ਪ੍ਰਿੰਕਲ ਨਜ਼ਰ ਆਏਗਾ।
ਹਾਂ।
ਤੂੰ ਪ੍ਰਿੰਕਲ ਦੇ ਭਾਅ ਦਾ ਜੰਮੇ।
ਸਮਝਦਾ ਨਹੀਂ ਗੱਲ ਤੂੰ।
ਜੰਮੇ ਹੀ ਨਹੀਂ ਮੇਰੇ ਭਾਅ ਦਾ।
ਮੈਂ ਕਦ ਕਹਿ ਰਿਹਾ ਮੈਂ ਤੇਰੇ ਭਾਅ ਦਾ ਜੰਮਿਆ?
ਤੂੰ ਜ਼ਿੰਦਗੀ ਦੇ ਵਿੱਚ ਹੁਣ ਇੱਕ ਚੀਜ਼ ਯਾਦ ਰੱਖੀਂ।
ਹਾਂ।
ਜੇ ਮੈਂ ਪਾਇਲ
ਵੀ।